ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਨੌਂ ਫਰਵਰੀ, ਦੂਸਰਾ ਮਹੀਨਾ ਦੋ ਹਜ਼ਾਰ ਛੱਬੀ ਦੇ ਨਵੇਂ ਰਿਸ਼ਤੇ ਦੇਖੋ ਜੀ। ਅੱਜ ਬਹੁਤ ਸਾਰੇ ਰਿਸ਼ਤੇ ਕੁੜੀਆਂ ਦੇ ਨੰਬਰਾਂ ਸਮੇਤ ਹੈ ਜੀ। ਤੁਸੀਂ ਪਰਿਵਾਰ ਵਾਲਿਆਂ ਨਾਲ ਡਾਇਰੈਕਟ ਗੱਲਬਾਤ ਕਰਨੀ ਆ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ, ਕਿਉਂਕਿ ਸਾਡੇ ਤੋਂ ਪਰਿਵਾਰ ਵਾਲਿਆਂ ਨੇ ਸਿਰਫ ਓਨਲੀ ਐਡ ਲਗਵਾਈ ਹੁੰਦੀ ਹੈ ਜੀ। ਜਾਂਚ ਪੜਤਾਲ ਤੁਸੀਂ ਖੁਦ ਪਰਿਵਾਰਾਂ ਨੇ ਕਰਨੀ ਹੁੰਦੀ ਹੈ ਜੀ। ਬਾਕੀ ਹੁਣ ਤੱਕ ਦੇ ਮੁੰਡੇ ਕੁੜੀਆਂ ਦੇ ਰਿਸ਼ਤਿਆਂ ਦੀ ਗੱਲ ਕਰੀਏ ਜੀ, ਬਹੁਤ ਐਡ ਦੇ ਜ਼ਰੀਏ ਰਿਸ਼ਤੇ ਲੱਗ ਰਹੇ ਹੈਗੇ। ਬਾਕੀ ਬਹੁਤ ਪਰਿਵਾਰ ਵਾਲੇ ਐਡ ਕਟਾ ਵੀ ਰਹੇ ਆ। ਰਿਸ਼ਤਾ ਦੇਖੋ ਜੀ, ਕੈਨੇਡਾ ਵਰਕ ਪਰਮਿਟ ਤੋਂ ਕੁੜੀ ਦਾ ਹੈਗਾ। ਲੜਕੀ ਦਾ ਰਿਸ਼ਤਾ ਹੈਗਾ ਦਿੱਲੀ ਤੋਂ ਆ, ਕੈਨੇਡਾ ਤੋਂ ਕੁੜੀ ਦਾ ਰਿਸ਼ਤਾ। ਨਾਮ ਹੈ ਕੌਰ, ਨਰੂਵਾਲਾ ਗੋਤ ਆ ਜੀ ਇਹਨਾਂ ਦਾ। ਲੜਕੀ ਦਾ ਜਿਹੜਾ ਬਰਥ ਆ ਉੱਨੀ ਸੌ ਸਤਾਨਵੇਂ ਆ, ਕੱਦ ਪੰਜ ਦਸ ਆ, ਏਰੀਆ ਦਿੱਲੀ। ਪੜ੍ਹਾਈ ਪੀ ਜੀ ਡੀ ਐਮ ਪੋਸਟ ਗ੍ਰੈਜੂਏਸ਼ਨ, ਕੰਮ ਬੈਂਕ, ਕੈਨੇਡਾ ਜੋਬ। ਮਾਤਾ ਪਿਤਾ ਜੀ ਨੇ, ਇੱਕ ਭਰਾ ਨੇ, ਮੈਰਿਡ ਆ ਉਹ। ਰਿਸ਼ਤਾ ਮੁੰਡਾ ਨਾਨ ਡਰਿੰਕਰ ਹੋਵੇ ਜੀ, ਕੈਨੇਡਾ ਜਾਂ ਸਿਟੀਜ਼ਨ ਹੋਵੇ ਜੀ। ਪਰਿਵਾਰ ਦਾ ਕੰਟੈਕਟ ਨੰਬਰ ਆ ਪਲੱਸ ਸੱਤ ਛੇ ਸੱਤ ਅੱਠ ਦੋ ਜ਼ੀਰੋ ਛੇ ਛੇ ਅੱਠ ਜ਼ੀਰੋ। ਵਧੇਰੇ ਅਸੀਂ ਐਡ ਬੋਲ ਕੇ ਹੀ ਲਗਾ ਰਹੇ ਹਾਂ, ਕਿਉਂਕਿ ਅਸੀਂ ਖੁਦ ਵੀ ਪਰਿਵਾਰਾਂ ਨੂੰ ਜਿਹੜੇ ਰਿਸ਼ਤੇ ਆ ਉਹ ਮੈਚ ਕਰਕੇ ਦੇ ਰਹੇ ਹਾਂ ਜੀ। ਮੈਚ ਕਰਕੇ ਦੇਣ ਨਾਲ ਈਜੀ ਰਿਸ਼ਤਾ ਪਰਿਵਾਰ ਵਾਲਿਆਂ ਨੂੰ ਮਿਲ ਜਾਂਦਾ ਹੈਗਾ। ਪਰਿਵਾਰ ਵਾਲੇ ਬਹੁਤੀਆਂ ਐਡਾਂ ਨਹੀਂ ਦੇਖਦੇ, ਸਿਰਫ ਜਿਹੜਾ ਉਹਨਾਂ ਦੇ ਅਕੋਰਡਿੰਗ ਰਿਸ਼ਤਾ ਹੁੰਦਾ ਹੈਗਾ, ਅਸੀਂ ਉਹ ਆਪ ਵੀ ਮੈਚ ਕਰਕੇ ਦੇ ਦਿੰਦੇ ਆ। ਇਸੇ ਕਰਕੇ ਸਾਡਾ ਜਿਹੜਾ ਜ਼ਿਆਦਾ ਸਮਾਂ ਹੈਗਾ ਜੀ, ਉਹ ਰਿਸ਼ਤੇ ਮੈਚ ਕਰਕੇ ਦੇਣ ਦੇ ਵਿੱਚ ਹੀ ਲੰਘ ਜਾਂਦਾ ਹੈਗਾ। ਅਗਲਾ ਰਿਸ਼ਤਾ ਹੈਗਾ ਜੀ ਕੁੜੀ ਦਾ, ਦੇਖੋ। ਨਾਮ ਹੈ ਕੌਰ, ਉਮਰ ਬੱਤੀ ਸਾਲ, ਕਾਸਟ ਹੈ ਰਾਮਗੜ੍ਹੀਆ ਸਿੱਖ, ਕੱਦ ਪੰਜ ਛੇ ਆ, ਏਰੀਆ ਇਹਨਾਂ ਦਾ ਜਲੰਧਰ ਆ, ਕੰਮ ਘਰੇਲੂ ਆ ਲੜਕੀ, ਪੜ੍ਹਾਈ ਮਾਸਟਰ ਇਨ ਫਾਰਮੇਸੀ, ਮਾਤਾ ਪਿਤਾ ਰਿਟਾਇਰਡ ਆ। ਲੋੜ ਆ ਲੜਕਾ ਵਧੀਆ ਤੇ ਵੈਸ਼ਨੂ ਹੋਵੇ, ਸਰਕਾਰੀ ਨੌਕਰੀ, ਐਨ ਆਰ ਆਈ, ਸਿਟੀਜ਼ਨ ਵਾਲੇ ਸੰਪਰਕ ਕਰ ਸਕਦੇ ਹੋ। ਨੰਬਰ ਹੈ ਜੀ ਪਲੱਸ ਸੱਤ ਨੌਂ ਅੱਠ ਛੇ ਦੋ ਤਿੰਨ ਜ਼ੀਰੋ ਇੱਕ ਅੱਠ ਸੱਤ, ਇਹ ਪਰਿਵਾਰ ਦਾ ਨੰਬਰ ਸੀ। ਅਗਲਾ ਰਿਸ਼ਤਾ ਹੈ ਮੰਗਲੀਕ ਲੜਕੀ ਦਾ ਰਿਸ਼ਤਾ ਦੇਖੋ। ਬਾਕੀ ਦਾਜ ਮੰਗਣ ਵਾਲੇ ਸੰਪਰਕ ਨਾ ਕਰਨ, ਸਪੈਸ਼ਲ ਪਰਿਵਾਰ ਨੇ ਕਿਹਾ। ਨਾਮ ਹੈ ਜੀ ਹਾਈਡ ਰੱਖਿਆ ਗਿਆ ਹੈਗਾ, ਕਾਸਟ ਹੈ ਹਿੰਦੂ ਖੱਤਰੀ, ਜਨਮ ਉੱਨੀ ਸੌ ਤਰਾਨਵੇਂ, ਕੱਦ ਪੰਜ ਚਾਰ ਹੈ, ਸਟੱਡੀ ਬੀਐਸਸੀ, ਉਸ ਤੋਂ ਬਾਅਦ ਐਮਏ ਬੀਐਡ। ਕੰਮ ਹੈ ਘਰੇਲੂ ਲੜਕੀ, ਸ਼ਾਰਟ ਟਾਈਮ ਡਿਵੋਰਸ, ਬੱਚਾ ਕੋਈ ਨਹੀਂ ਹੈਗਾ, ਪਿਤਾ ਜੀ ਦਾ ਆਪਣਾ ਬਿਜ਼ਨਸ ਹੈ, ਮਾਤਾ ਜੀ ਘਰ 'ਚ ਘਰੇਲੂ ਔਰਤ, ਇੱਕ ਭਰਾ ਹੈਗਾ, ਏਰੀਆ ਸੰਗਰੂਰ। ਲੋੜ ਆ ਲੜਕਾ ਵਧੀਆ ਤੇ ਵੈਸ਼ਨੂ ਹੋਵੇ, ਹਿੰਦੂ ਖੱਤਰੀ ਪਰਿਵਾਰ ਵਾਲੇ ਹੀ ਸੰਪਰਕ ਕਰਨ। ਲੜਕਾ ਵਧੀਆ, ਲੜਕੇ ਦਾ ਵਧੀਆ ਕਾਰੋਬਾਰ ਹੋਵੇ ਜੀ। ਪਰਿਵਾਰ ਦਾ ਨੰਬਰ ਹੈ ਪਲੱਸ ਸੱਤ ਜ਼ੀਰੋ ਪੰਜ ਨੌਂ ਤਿੰਨ ਛੇ ਸੱਤ ਜ਼ੀਰੋ ਜ਼ੀਰੋ ਜ਼ੀਰੋ। ਅਗਲਾ ਰਿਸ਼ਤਾ ਹੈ ਘਰੇਲੂ ਲੜਕੀ ਦਾ ਦੇਖੋ, ਨਾਮ ਹੈ ਕੌਰ, ਜਨਮ ਉੱਨੀ ਸੌ ਚੁਰਾਨਵੇਂ, ਕੱਦ ਪੰਜ ਪੰਜ, ਕਾਸਟ ਹੈ ਮਜ਼੍ਹਬੀ ਸਿੱਖ, ਪੜ੍ਹਾਈ ਪਲੱਸ ਟੂ ਪਾਸ, ਕੰਮ ਘਰੇਲੂ ਤੇ ਕੰਮ ਹੈ ਜੀ, ਕੰਮ ਕਾਜ ਹੈ ਜੀ ਘਰ 'ਚ। ਇੱਕ ਭੈਣਾਂ ਦੋ ਭਰਾ ਨੇ। ਲੋੜ ਆ ਵਧੀਆ ਤੇ ਵੈਸ਼ਨੂੰ ਲੜਕਾ, ਨੌਕਰੀ 'ਚ ਆਪਣਾ ਕੰਮਕਾਰ ਹੋਵੇ ਵਧੀਆ। ਪਰਿਵਾਰ ਦਾ ਨੰਬਰ ਹੈ ਅਠਾਨਵੇਂ ਸੱਤ ਸੌ ਬਾਈ ਉਨਤਾਲੀ ਛੇ ਸੌ ਨੌ। ਅਗਲਾ ਰਿਸ਼ਤਾ ਲੜਕੀ ਦਾ, ਨਾਮ ਹੈ ਅਰੋੜਾ ਸਿੱਖ, ਜਨਮ ਉੱਨੀ ਸੌ ਨੜਿਨਵੇਂ, ਕੱਦ ਪੰਜ ਦੋ, ਸਟੱਡੀ ਗ੍ਰੈਜੂਏਟ, ਕੰਮ ਹੈ ਮੇਕਅਪ ਆਰਟਿਸਟ, ਪਿਤਾ ਜੀ ਬਿਜ਼ਨਸਮੈਨ, ਮਾਤਾ ਜੀ ਹੋਮ ਮੇਕਰ, ਇੱਕ ਵੱਡਾ ਭਰਾ ਮੈਰਿਡ ਆ। ਏਰੀਆ ਇਹਨਾਂ ਦਾ ਅੰਮ੍ਰਿਤਸਰ ਹੈ ਜੀ। ਲੋੜ ਆ ਲੜਕਾ ਵਧੀਆ ਤੇ ਵੈਸ਼ਨੂੰ ਹੋਵੇ, ਨੌਕਰੀ ਬਿਜ਼ਨਸ ਕਰਦਾ ਹੋਵੇ। ਅੰਮ੍ਰਿਤਸਰ ਵਾਲਿਆਂ ਨੂੰ ਰਿਸ਼ਤੇ ਲਈ ਪਹਿਲ ਹੈ ਜੀ, ਸਪੋਰਟਡ ਫੈਮਿਲੀ ਬਾਕੀ। ਪਰਿਵਾਰ ਦਾ ਨੰਬਰ ਹੈ ਅਠਾਨਵੇਂ ਅੱਠ ਸੌ ਤਿਰਾਸੀ ਤਿਰਾਨਵੇਂ ਛੇ ਸੌ ਛੱਤੀ ਉਨਾਸੀ। ਮੂਹਰੇ ਪਲੱਸ ਦਾ ਨਿਸ਼ਾਨ ਤੁਸੀਂ ਜ਼ਰੂਰ ਲਾਉਣਾ ਗਾ। ਅਗਲਾ ਰਿਸ਼ਤਾ ਹੈ ਅਰੋੜਾ ਖੱਤਰੀ ਲੜਕੀ ਦਾ ਹੈਗਾ, ਜਨਮ ਦੋ ਹਜ਼ਾਰ ਚਾਰ ਦਾ ਬਰਥ, ਕੱਦ ਪੰਜ ਅੱਠ ਹੈ, ਯੋਗਤਾ ਬੀਏ, ਕੰਮ ਹੈ ਜੀ nail arts and beautiful beauty parlour ਦਾ ਵੀ ਕੰਮ ਹੈ। ਰਿਸ਼ਤਾ ਮੁੰਡਾ ਵਧੀਆ ਜੌਬ ਕਰਦਾ ਹੋਵੇ ਅਤੇ ਨਸ਼ਾ ਰਹਿਤ ਹੋਵੇ। ਪਰਿਵਾਰ ਦਾ ਕੰਟੈਕਟ ਨੰਬਰ ਆ ਅਠੱਤਰ ਇੱਕ ਸੌ ਚੁਤਾਲੀ ਚੌਦਾਂ ਚਾਰ ਸੌ ਸਤਾਨਵੇਂ। ਅਗਲਾ ਜਿਹੜਾ ਰਿਸ਼ਤਾ ਹੈ ਰਾਮਦਾਸੀ ਸਿੱਖ ਲੜਕੀ ਦਾ ਜੀ, ਲੁਧਿਆਣੇ ਏਰੀਏ ਤੋਂ ਆ, ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਤਿੰਨ, ਯੋਗਤਾ M S C and electronic, Canada citizen, ਕੰਮ ਹੈ ਜੀ ਆਰ ਬੀ ਸੀ ਬੈਂਕ ਵਿੱਚ ਕੈਨੇਡਾ ਜੌਬ। ਪਰਿਵਾਰ ਦਾ ਕੰਟੈਕਟ ਨੰਬਰ ਹੈ ਸੱਤਰ ਅੱਠ ਸੌ ਉਨਾਸੀ ਸਤੱਤਰ ਛੇ ਸੌ ਇੱਕ। ਅਗਲਾ ਰਿਸ਼ਤਾ ਹੈ ਜੱਟ ਸਿੱਖ ਲੜਕੀ ਹੈ ਜੀ, ਪਟਿਆਲਾ ਏਰੀਆ, ਜਨਮ ਉੱਨੀ ਸੌ ਚੁਰਾਨਵੇਂ, ਕੱਦ ਪੰਜ ਪੰਜ, ਵਰਕ ਪਰਮਿਟ ਕੈਨੇਡਾ, ਯੋਗਤਾ ਐਮਐਸਸੀ। ਰਿਸ਼ਤਾ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ। ਨੰਬਰ ਨੋਟ ਕਰੋ ਪਲੱਸ ਇੱਕ ਸੱਤ ਸੱਤ ਅੱਠ ਤਿੰਨ ਜ਼ੀਰੋ ਦੋ ਸੱਤ ਜ਼ੀਰੋ ਦੋ ਛੇ। ਅਗਲਾ ਰਿਸ਼ਤਾ ਹੈ ਜੱਟ ਸਿੱਖ ਲੜਕੀ ਹੈ, ਦਸਤਾਰਧਾਰੀ ਅੰਮ੍ਰਿਤਧਾਰੀ ਆ, ਲੁਧਿਆਣਾ ਇਹਨਾਂ ਦਾ ਏਰੀਆ, ਜਨਮ ਦੋ ਹਜ਼ਾਰ ਤਿੰਨ ਦਾ, ਕੱਦ ਪੰਜ ਅੱਠ ਹੈ, ਯੋਗਤਾ ਜੀ ਐਮਬੀਬੀਐਸ ਚਾਰ ਈਅਰ। ਰਿਸ਼ਤਾ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ। ਨੰਬਰ ਹੈ ਜੀ ਪਰਿਵਾਰ ਦਾ ਅਠਾਸੀ ਸੱਤ ਸੌ ਸਤਾਈ ਚੁਰੰਜਾ ਦੋ ਸੌ ਇਕਿਆਸੀ। ਅਗਲਾ ਜਿਹੜਾ ਰਿਸ਼ਤਾ ਹੈ ਜੀ, ਨਾਮ ਹੈ ਜੀ ਕੌਰ, ਜਨਮ ਦੋ ਹਜ਼ਾਰ ਦੋ ਦਾ ਬਰਥ, ਕੱਦ ਪੰਜ ਤਿੰਨ, ਯੋਗਤਾ ਬਾਰ੍ਹਵੀਂ ਪਾਸ ਕਮਰਸ ਨਾਲ, ਬਿਜ਼ਨਸ ਮੈਨੇਜਮੈਂਟ ਕੈਨੇਡਾ, ਲੜਕੀ ਵਰਕ ਪਰਮਿਟ ਤੇ ਕੈਨੇਡਾ ਗਈ। ਰਿਸ਼ਤਾ ਚਾਹੀਦਾ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਕੈਨੇਡਾ ਗਿਆ ਹੋਵੇ ਜੀ। ਪਰਿਵਾਰ ਦਾ ਨੰਬਰ ਹੈ ਚੁਰਾਨਵੇਂ ਛੇ ਸੌ ਇਕਤਾਲੀ ਅਠੱਤੀ ਨੌ ਸੌ ਉਨਤਾਲੀ।
ਅਗਲਾ ਜਿਹੜਾ ਰਿਸ਼ਤਾ ਹੈ ਜੀ, ਐਸਸੀ ਮੰਗਲੀਕ ਲੜਕੀ ਦਾ ਰਿਸ਼ਤਾ, ਜਨਮ ਉੱਨੀ ਸੌ ਨੱਬੇ, ਜਲੰਧਰ ਇਹਨਾਂ ਦਾ ਏਰੀਆ ਹੈਗਾ, ਕੱਦ ਪੰਜ ਤਿੰਨ ਹੈ, ਯੋਗਤਾ plus two computer hardware and software N T T plus stitching work, ਕੰਮ ਹੈ assistant manager in Punjab Bank। Number note ਕਰੋ ਲੜਕੀ ਦਾ ਅਠਾਨਵੇਂ ਇੱਕ ਸੌ ਇਕਤਾਲੀ ਤਿਰਾਸੀ ਪੰਜ ਸੌ ਛਪੰਜਾ। ਇਹ ਸੀ ਜੀ ਲੜਕੀਆਂ ਦੇ ਰਿਸ਼ਤੇ ਜੀ। ਲਾਸਟ ਵਿੱਚ ਫੇਰ ਬਾਰਾਂ ਲੜਕੀਆਂ ਦੇ ਰਿਸ਼ਤੇ ਬੋਲਾਂਗੇ। ਐਡ ਪੂਰੀ ਦੇਖਿਆ ਤੇ ਸੁਣਿਆ ਕਰੋ ਜੀ ਧਿਆਨ ਨਾਲ। ਰਿਸ਼ਤਾ ਕੋਈ ਵੀ ਤੁਹਾਡੇ ਮੈਚਿੰਗ ਦਾ ਹੋ ਸਕਦਾ ਹੈਗਾ, ਤਾਂ ਜੋ ਤੁਹਾਡਾ ਜਨਵਰੀ ਫਰਵਰੀ 'ਚ ਮੈਰਿਜ ਹੋ ਸਕੇ। ਅਗਲਾ ਰਿਸ਼ਤੇ ਆ ਜੀ ਅਗਲੇ ਤੇਈ ਮੁੰਡਿਆਂ ਦੇ ਨੰਬਰਾਂ ਸਮੇਤ ਆ। ਇਸ ਵਿੱਚ ਸਾਡੀ ਰਿਸ਼ਤਾ ਕਰਾਉਣ ਦੀ ਐਕਸਟਰਾ ਕੋਈ ਵੀ ਫੀਸ ਨਹੀਂ, ਸਿਰਫ ਓਨਲੀ ਐਡ ਹੁੰਦੀ ਹੈ ਜੀ। ਤੁਸੀਂ ਐਡ ਦੇ ਵਿੱਚ ਅਸੀਂ ਨੰਬਰ ਜੋ ਦਿੰਨੇ ਆ, ਉਹ ਪਰਿਵਾਰਾਂ ਨਾਲ ਡਾਇਰੈਕਟ ਗੱਲਬਾਤ ਕਰਨੀ ਹੈ ਜੀ, ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਰਿਸ਼ਤਾ ਹੈਗਾ ਜੀ ਉਨਾਸੀ ਸੌ ਅਠਾਈ ਪ੍ਰੋਫਾਈਲ, ਨਾਮ ਹੈ ਲਵਪ੍ਰੀਤ ਸਿੰਘ, ਗੋਤ ਹੈ ਮੋਹਾਰ, ਕਾਸਟ ਹੈ ਜੱਟ ਸਿੱਖ, ਭੈਣਾਂ ਮੈਰਿਡ ਹੈ ਜੀ ਮੁੰਡੇ ਦੀਆਂ, ਸਰਦਾਰ ਮੁੰਡਾ ਨਸ਼ਾ ਰਹਿਤ ਹੈ, ਕੱਦ ਪੰਜ ਨੌ, ਪੜ੍ਹਾਈ ਹੈ ਜੀ plus two non medical, I T I diesel mechanic, certificate course of C N C programming ਅਤੇ ਆਟੋਕਾਡ। ਜਨਮ ਲੜਕੇ ਦਾ ਤੇਈ ਦਸ ਦੋ ਹਜ਼ਾਰ ਇੱਕ, ਕਿੱਤਾ ਸੀ ਐਨ ਸੀ ਟਰਨਿੰਗ ਪ੍ਰੋਗਰਾਮਰ, ਨਾਲ ਹੀ ਖੇਤੀਬਾੜੀ ਹੈ ਜੀ ਇਹਨਾਂ ਕੋਲ, ਜ਼ਮੀਨ ਚਾਰ ਕਿੱਲੇ, ਤਨਖਾਹ ਅਠਾਰਾਂ ਹਜ਼ਾਰ ਮੰਥ ਦੀ ਹੈ, ਜ਼ਿਲ੍ਹਾ ਇਹਨਾਂ ਦਾ ਬਠਿੰਡਾ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ, ਪੜ੍ਹੀ ਲਿਖੀ ਸਿਆਣੀ ਦਾ। ਨੰਬਰ ਨੋਟ ਕਰੋ ਅਠਾਨਵੇਂ ਸੱਤ ਸੌ ਅਠੱਤਰ ਉਨਤਾਲੀ ਦੋ ਸੌ ਬਵੰਜਾ। ਅਗਲਾ ਜਿਹੜਾ ਰਿਸ਼ਤਾ ਹੈ ਜੀ ਉਨਾਸੀ ਸੌ ਉਨੱਤੀ, ਨਾਮ ਮੁੰਡੇ ਦਾ ਜੀ ਹੈ ਰਮਦੀਪ ਸਿੰਘ, ਸੈਣੀ ਹੈ ਜੀ, ਜ਼ਿਲ੍ਹਾ ਇਹਨਾਂ ਦਾ ਫਾਜ਼ਿਲਕਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਸੈਣੀ, ਪੜ੍ਹਾਈ ਬੀ ਸੀ ਏ ਗ੍ਰੈਜੂਏਟ, ਕੱਦ ਛੇ ਫੁੱਟ, ਉਮਰ ਤੀਹ ਸਾਲ, ਜਨਮ ਤਰੀਕ ਪੰਜ ਅਗਸਤ ਉੱਨੀ ਸੌ ਪਚਾਨਵੇਂ, ਜ਼ਮੀਨ ਇੱਕ ਕਿੱਲਾ ਪੱਚੀ ਕਨਾਲਾਂ ਜ਼ਮੀਨ ਹੈ ਜੀ। ਕੰਮ ਹੈ ਜੀ U S A I T company ਵਿੱਚ ਮੈਨੇਜਰ, ਜੌਬ ਲੁਧਿਆਣਾ ਤੇ ਚੰਡੀਗੜ੍ਹ, ਸੈਲਰੀ ਪੈਂਹਠ ਤੋਂ ਪਝੱਤਰ ਹਜ਼ਾਰ ਰੁਪਈਆ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ ਸਿਆਣੀ ਹੋਵੇ, ਕੱਦ ਪੰਜ ਪੰਜ ਜਾਂ ਇਸ ਤੋਂ ਵੱਧ ਹੋਵੇ, ਜੱਟ ਸਿੱਖ ਪਰਿਵਾਰ ਹੋਵੇ ਜੀ, ਕੁੜੀ ਸੋਹਣੀ ਤੇ ਸਮਝਦਾਰ ਹੈ, ਗਰੀਬ ਘਰ ਦੀ ਹੋਵੇ ਤਾਂ ਵੀ ਇਹ ਪਰਿਵਾਰ ਹੈ ਜਿਹੜਾ ਰਿਸ਼ਤਾ ਲੈ ਲੈਣਗੇ। ਵਿਆਹ ਸਿੰਪਲ ਤੇ ਸਾਦਾ ਕਰਨਾ, ਮੰਗ ਕੋਈ ਨਹੀਂ। ਨੰਬਰ ਨੋਟ ਕਰੋ ਪਚਾਨਵੇਂ ਤਿੰਨ ਸੌ ਸੱਤ ਜ਼ੀਰੋ ਸਤਾਰਾਂ ਸੈਂਤੀ, ਜਾਂ ਫਿਰ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਬਾਹਠ ਅੱਠ ਸੌ ਚਾਲੀ ਸੱਠ ਨੌ ਸੌ ਅਠਾਈ। ਅਗਲਾ ਰਿਸ਼ਤਾ ਹੈ ਉਨਾਸੀ ਸੌ ਤੀਹ ਪ੍ਰੋਫਾਈਲ, ਨਾਮ ਹੈ ਸਿੰਘ, ਕਾਸਟ ਹੈ ਕੰਬੋਜ ਸਿੱਖ, ਗੋਤ ਆ ਨੱਡਾ, ਉਮਰ ਸੋਲਾਂ ਦਸ ਉੱਨੀ ਸੌ ਨੜਿਨਵੇਂ ਦਾ ਬਰਥ, ਕੱਦ ਪੰਜ ਸੱਤ, ਪੜ੍ਹਾਈ BTech mechanical engineering, property, central or state government job.
ਦੋ ਕੋਠੀਆਂ ਨੇ, ਵਨ ਇਨ ਰੈਂਟ, ਪ੍ਰਾਪਰਟੀ ਦਸ ਤੋਂ ਬਾਰਾਂ ਕਿੱਲੇ, ਪੰਜ ਕਿੱਲੇ ਹੋਰ ਦੀ ਗੱਲਬਾਤ ਚੱਲ ਰਹੀ ਹੈ ਜੀ। ਸਾਈਡ ਜਿਹੜਾ ਬਿਜ਼ਨਸ ਹੈ ਜੀ online business। Father gazetted officer retired, mother government teacher retired, sibling ਚ one sister married, educated family and pure vegetarian। ਰਿਸ਼ਤਾ ਅੰਮ੍ਰਿਤਸਰ ਤੋਂ ਹੋਵੇ ਜਾਂ ਫਿਰ ਨੀਅਰ ਅਬਾਊਟ। ਰਿਸ਼ਤਾ ਕੁੜੀ ਪੜ੍ਹੀ ਲਿਖੀ ਤੇ ਸਿਆਣੀ ਹੋਵੇ। ਨੰਬਰ ਨੋਟ ਕਰੋ ਅਠਾਨਵੇਂ ਸੱਤ ਸੌ ਤਿਹੱਤਰ ਜ਼ੀਰੋ ਚੌਂਤੀ ਉਣੱਤਰ। ਅਗਲਾ ਜਿਹੜਾ ਰਿਸ਼ਤਾ ਹੈ ਉਨਾਸੀ ਸੌ ਇਕੱਤੀ ਪ੍ਰੋਫਾਈਲ, ਨਾਮ ਹੈ ਜੀ ਰਾਜਵੀਰ ਸਿੰਘ, ਉਮਰ ਦੋ ਦੋ ਉੱਨੀ ਸੌ ਪਚਾਨਵੇਂ, ਕੱਦ ਪੰਜ ਅੱਠ, ਪਰਿਵਾਰ ਚ ਮਾਤਾ ਪਿਤਾ, ਭੈਣ, ਭੈਣ ਮੈਰਿਡ ਇਨ ਕੈਨੇਡਾ, ਪਿਤਾ ਵਰਕ ਇਨ ਅਲਬੇਨੀਆ ਚ ਹੈ ਜੀ, ਮਾਤਾ ਜੀ ਹਾਊਸਵਾਈਫ, ਨਾਨਕਿਆਂ ਦਾ ਗੋਤ ਪੁਰੇਵਾਲ। ਪੜ੍ਹਾਈ ਲੜਕੇ ਨੇ ਪਲੱਸ ਟੂ ਪਾਸ, ਜ਼ਮੀਨ ਢਾਈ ਕਿੱਲੇ ਹੈ ਜੀ। Working Dubai as a heavy equipment operator and truck driver ਜੀ। ਰਿਸ਼ਤਾ ਕੁੜੀ ਪੜ੍ਹੀ ਲਿਖੀ ਸਿਆਣੀ ਹੋਵੇ। ਨੰਬਰ ਨੋਟ ਕਰੋ ਤੇ ਡਾਇਰੈਕਟ ਗੱਲਬਾਤ ਕਰੋ ਅਠਾਨਵੇਂ ਇੱਕ ਸੌ ਉਣੰਜਾ ਅਠਾਨਵੇਂ ਛੇ ਸੌ ਅਠਾਈ। ਅਗਲਾ ਰਿਸ਼ਤਾ ਹੈ ਉਨਾਸੀ ਸੌ ਬੱਤੀ ਪ੍ਰੋਫਾਈਲ, ਨਾਮ ਹੈ ਅਮਨਦੀਪ ਸਿੰਘ, ਉਮਰ ਦਸ ਨੌ ਉੱਨੀ ਸੌ ਛਿਆਨਵੇਂ, ਕੱਦ ਪੰਜ ਅੱਠ, ਪਰਿਵਾਰ 'ਚ ਮਾਤਾ ਪਿਤਾ, ਏਰੀਆ ਨਾਭਾ, ਕੰਮ ਪ੍ਰਾਈਵੇਟ ਨੌਕਰੀ, ਜ਼ਮੀਨ ਅਠਾਰਾਂ ਵਿੱਘੇ, ਸਾਦਾ ਵਿਆਹ ਕਰਨਾ, ਪੜ੍ਹਾਈ ਗ੍ਰੈਜੂਏਸ਼ਨ ਨਾਲ ਆਈਟੀਆਈ ਕਰੀ ਹੈ, ਵੈਸ਼ਨੂੰ ਪਰਿਵਾਰ ਹੈ। ਰਿਸ਼ਤਾ ਕੁੜੀ ਘਰੇਲੂ, ਸਿਆਣੀ ਤੇ ਸਮਝਦਾਰ ਹੋਵੇ। ਨੰਬਰ ਨੋਟ ਕਰੋ ਉਨਾਸੀ ਛੇ ਸੌ ਸੌਰੀ ਉਨਾਨਵੇਂ ਛੇ ਸੌ ਉਨਾਨਵੇਂ ਜ਼ੀਰੋ ਜ਼ੀਰੋ ਨੌ ਸੌ ਸੈਂਤੀ। ਅਗਲਾ ਜਿਹੜਾ ਰਿਸ਼ਤਾ ਹੈ ਉਨਾਸੀ ਸੌ ਤੇਤੀ ਪ੍ਰੋਫਾਈਲ, ਨਾਮ ਹੈ ਜਸਮੀਤ ਸਿੰਘ, ਉਮਰ ਪੰਜ ਨੌ ਦੋ ਹਜ਼ਾਰ ਦਾ ਬਰਥ, ਹਾਈਟ ਪੰਜ ਅੱਠ, ਕਾਸਟ ਹੈ ਜੱਟ ਸਿੱਖ, ਪੜ੍ਹਾਈ ਪਲੱਸ ਟੂ ਪਾਸ, ਜੌਬ ਹੈ ਮਿਲਕ ਡੈਰੀ, ਸਿਟੀ ਦੁਰਾਹੇ ਤੋਂ ਰਿਸ਼ਤਾ। ਮਾਤਾ ਜੀ ਹਾਊਸਵਾਈਫ, ਪਿਤਾ ਜੀ ਖੇਤੀਬਾੜੀ ਦਾ ਕੰਮ ਕਰਦੇ ਆ। ਮੁੰਡਾ ਵੈਸ਼ਨੂੰ ਤੇ ਨਸ਼ਾ ਰਹਿਤ ਆ, ਜ਼ਮੀਨ ਸਾਢੇ ਪੰਜ ਕਿੱਲੇ ਆ, ਇੱਕ ਭੈਣ ਮੈਰਿਡ ਆ। ਰਿਸ਼ਤਾ ਕੁੜੀ ਸਿੰਪਲ, ਘਰੇਲੂ, ਸਿਆਣੀ ਤੇ ਸਮਝਦਾਰ ਹੋਵੇ। ਨੰਬਰ ਨੋਟ ਕਰੋ ਅਠਾਨਵੇਂ ਸੱਤ ਸੌ ਤਿਹੱਤਰ ਜ਼ੀਰੋ ਪੰਦਰਾਂ ਚੌਵੀ। ਅਗਲਾ ਰਿਸ਼ਤਾ ਹੈ ਉਨਾਸੀ ਸੌ ਚੌਂਤੀ ਪ੍ਰੋਫਾਈਲ, ਨਾਮ ਹੈ ਅੰਗਰੇਜ਼ ਸਿੰਘ, ਉਮਰ ਛੱਬੀ ਸਾਲ, ਕਾਸਟ ਹੈ ਜੱਟ ਸਿੱਖ, ਜ਼ਮੀਨ ਢਾਈ ਕਿੱਲੇ, ਕੰਮ ਹੈ ਜੀ ਏਮਜ ਹਸਪੀਟਲ 'ਚ ਸਿਕਿਉਰਿਟੀ ਗਾਰਡ, ਸੈਲਰੀ ਅਠਾਰਾਂ ਹਜ਼ਾਰ, ਵਨ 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 ਵਧੀਆ ਜੌਬ ਹੈ ਜੀ ਮੁੰਡੇ ਦੀ, ਵੈਜੀਟੇਰੀਅਨ ਡਾਕਟਰ ਹੈ ਜੀ। ਬਾਕੀ ਹੋਰ ਵੀ ਜਿਹੜੀ ਜੌਬ ਹੈ ਇੱਕ ਨਾਲ ਹੋਰ ਕਰਦਾ ਹੈਗਾ, ਉਹ ਡਾਕਟਰ ਨਾਲ ਜੌਬ ਆ ਮੁੰਡੇ ਦੀ ਐਕਸਟਰਾ। ਜ਼ਿਲ੍ਹਾ ਇਹਨਾਂ ਦਾ ਬਠਿੰਡਾ, ਮੁੰਡਾ ਮੋਨਾ ਤੇ ਨਸ਼ਾ ਰਹਿਤ ਆ। ਰਿਸ਼ਤਾ ਕੁੜੀ ਸਿੰਪਲ, ਘਰੇਲੂ ਕੰਮਕਾਰ ਵਾਲੀ ਹੋਵੇ। ਨੰਬਰ ਨੋਟ ਕਰੋ ਨੱਬੇ ਦੋ ਸੌ ਸੈਂਤੀ ਛੱਬੀ ਇੱਕ ਸੌ ਚੌਂਤੀ। ਬਾਕੀ ਜੀ ਜੋ ਵੀ ਸਾਡੇ ਕੋਲ ਰਿਸ਼ਤੇ ਆ ਵਧੀਆ ਪੰਜਾਬ ਤੋਂ ਆ ਜੀ, ਨਸ਼ਾ ਰਹਿਤ ਪਰਿਵਾਰਾਂ ਤੋਂ ਮੁੰਡੇ ਆ ਜੀ, ਬਾਕੀ ਸਿਆਣੇ ਹੈਗੇ, ਖੁਦ ਵੀ ਮੁੰਡੇ ਜਿਹੜੇ ਹੁੰਦੇ ਆਪਣੇ ਨਾਲ ਗੱਲ ਕਰਕੇ ਐਡ ਲਗਾਉਂਦੇ ਆ ਜੀ। ਸਿੰਸੀਅਰ ਤੇ ਬਹੁਤ ਹੀ ਵਧੀਆ ਪਰਿਵਾਰਾਂ ਤੋਂ ਮੁੰਡੇ ਆ। ਰਿਸ਼ਤੇ ਦੀ ਗੱਲਬਾਤ ਤੁਸੀਂ ਕੁੜੀ ਦੇ ਪਰਿਵਾਰ ਵਾਲੇ ਹੋ ਜੀ ਜ਼ਰੂਰ ਕਰਿਆ ਕਰੋ। ਬਾਕੀ ਪਰਿਵਾਰ ਵਾਲੇ ਜੋ ਫੋਟੋਆਂ ਭੇਜਦੇ ਆ ਵਧੀਆ, ਅਸੀਂ ਵੀ ਵੈਸੇ ਪਰਿਵਾਰ ਵਾਲਿਆਂ ਨੂੰ ਫੋਟੋ ਤੇ ਬਾਇਓਡਾਟਾ ਭੇਜ ਦਿੰਦੇ ਹੁੰਦੇ ਆ ਲੜਕੀ ਦੇ ਪਰਿਵਾਰ ਵਾਲਿਆਂ ਨੂੰ। ਜੇਕਰ ਉਹਨਾਂ ਨੂੰ ਸਹੀ ਲੱਗਦਾ ਤਾਂ ਉਹ ਵੀ ਜ਼ਰੂਰ ਸੰਪਰਕ ਕਰਦੇ ਹੈਗੇ। ਅਗਲਾ ਰਿਸ਼ਤਾ ਹੈ ਉਨਾਸੀ ਸੌ ਪੈਂਤੀ ਪ੍ਰੋਫਾਈਲ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਮੁੰਡਾ ਅੰਮ੍ਰਿਤਧਾਰੀ ਹੈ, ਉਮਰ ਦਸੰਬਰ ਉੱਨੀ ਸੌ ਛਿਆਨਵੇਂ, ਕੰਮ ਹੈ government job, business, height ਪੰਜ ਅੱਠ, ਫਾਦਰ ਰਿਟਾਇਰਡ ਹੈ, government job, pension, mother housewife, ਮਾਤਾ ਪਿਤਾ ਕੈਨੇਡਾ ਸੁਪਰ ਵੀਜ਼ਾ, ਇੱਕ ਬ੍ਰਦਰ ਹੈ ਜੀ ਉਹ ਮੈਰਿਡ ਕੈਨੇਡਾ। ਪ੍ਰਾਪਰਟੀ ਹੈ ਸਾਢੇ ਪੰਜ ਕਿੱਲੇ ਜ਼ਮੀਨ, ਏਰੀਆ ਮਲੇਰਕੋਟਲਾ ਤੋਂ ਆ। ਰਿਸ਼ਤਾ ਨੰਬਰ ਹੈ ਜੀ ਪਰਿਵਾਰ ਦਾ ਅਠਾਸੀ ਸੱਤ ਸੌ ਪੱਚੀ ਜ਼ੀਰੋ ਜ਼ੀਰੋ ਛੇ ਸੌ ਬਿਆਸੀ। ਅਗਲਾ ਰਿਸ਼ਤਾ ਹੈ ਉਨਾਸੀ ਸੌ ਛੱਤੀ ਪ੍ਰੋਫਾਈਲ, ਨਾਮ ਹੈ ਨਾਮ ਹੈ ਜੀ ਮੁੰਡੇ ਦਾ ਹਰਿੰ ਹਰਜਿੰਦਰ ਸਿੰਘ, ਉਮਰ ਤੀਹ ਸਾਲ, ਗੋਤ ਇਹਨਾਂ ਦਾ ਚੀਮਾ, ਕਾਸਟ ਹੈ ਜੱਟ ਸਿੱਖ, ਟਰੱਕ ਡਰਾਈਵਰ ਦੁਬਈ, ਦੋ ਭਰਾ ਨੇ, ਜ਼ਿਲ੍ਹਾ ਬਰਨਾਲਾ, ਪੜ੍ਹਾਈ ਬੀਏ ਪਾਸ, ਮੁੰਡਾ ਸਿੱਖ ਸਰਦਾਰ ਆ, ਨਸ਼ੇ ਪੱਤੇ ਤੋਂ ਰਹਿਤ ਆ। ਰਿਸ਼ਤਾ ਕੁੜੀ ਪੜ੍ਹੀ ਲਿਖੀ ਤੇ ਸਿਆਣੀ ਹੋਵੇ। ਨੰਬਰ ਨੋਟ ਕਰੋ ਪਲੱਸ ਨੌਂ ਸੱਤ ਇੱਕ ਪੰਜ ਅੱਠ ਇੱਕ ਪੰਜ ਪੰਜ ਅੱਠ ਛੇ ਅੱਠ ਅੱਠ। ਅਗਲਾ ਰਿਸ਼ਤਾ ਮੁੰਡੇ ਦਾ ਉਨਾਸੀ ਸੌ ਸੈਂਤੀ ਪ੍ਰੋਫਾਈਲ, ਨਾਮ ਹੈ ਸਿੰਘ, ਉਮਰ ਛੇ ਅੱਠ ਉੱਨੀ ਸੌ ਚੁਰਾਨਵੇਂ, ਜ਼ਿਲ੍ਹਾ ਅੰਮ੍ਰਿਤਸਰ, ਦੋ ਭਰਾ ਇੱਕ ਭੈਣ ਆ, ਵੱਡਾ ਭਰਾ ਤੇ ਭਾਬੀ ਆਸਟ੍ਰੇਲੀਆ, ਭੈਣ ਮੈਰਿਡ, ਕਾਸਟ ਹੈ ਜੱਟ ਸਿੱਖ, ਜ਼ਮੀਨ ਸੱਤ ਕਿੱਲੇ ਦੋ ਭਰਾਵਾਂ ਕੋਲ। ਰਿਸ਼ਤਾ ਕੁੜੀ ਸਿੰਪਲ ਤੇ ਸਿਆਣੀ ਹੋਵੇ, ਮੁੰਡਾ ਨਸ਼ਾ ਰਹਿਤ। ਨੰਬਰ ਨੋਟ ਕਰੋ ਬਾਹਠ ਅੱਠ ਸੌ ਤੇਤੀ ਬਾਰਾਂ ਇੱਕ ਸੌ ਨੜਿਨਵੇਂ। ਅਗਲਾ ਰਿਸ਼ਤਾ ਹੈ ਉਨਾਸੀ ਸੌ ਅਠੱਤੀ ਪ੍ਰੋਫਾਈਲ, ਨਾਮ ਹੈ ਸਾਜਨਪ੍ਰੀਤ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਹਾਈਟ ਛੇ ਫੁੱਟ ਇੱਕ ਇੰਚ, ਉਮਰ ਛੱਬੀ ਦਸ ਉੱਨੀ ਸੌ ਛਿਆਨਵੇਂ, ਜ਼ਿਲ੍ਹਾ ਮੋਗਾ, ਪੜ੍ਹਾਈ plus two commerce and I T I diploma, ਜ਼ਮੀਨ ਪੰਦਰਾਂ ਕਿੱਲੇ ਆ, ਦੋ ਭਰਾ ਨੇ, ਦੋ ਭੈਣਾਂ ਮੈਰਿਡ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ, ਮੁੰਡਾ ਮੋਨਾ ਤੇ ਨਸ਼ਾ ਰਹਿਤ। ਨੰਬਰ ਨੋਟ ਕਰੋ ਅਠਾਨਵੇਂ ਪੰਜ ਸੌ ਛਪੰਜਾ ਤਰਵੰਜਾ ਜ਼ੀਰੋ ਸਤਾਹਠ। ਅਗਲਾ ਰਿਸ਼ਤਾ ਹੈ ਉਨਾਸੀ ਸੌ ਉਨਤਾਲੀ ਪ੍ਰੋਫਾਈਲ, ਨਾਮ ਹੈ ਸਿੰਘ, ਪਤਾ ਇਹਨਾਂ ਦਾ ਪਿੰਡ ਧੂਰਕੋਟ, ਜ਼ਿਲ੍ਹਾ ਬਰਨਾਲਾ, ਪੜ੍ਹਾਈ ਪਲੱਸ ਟੂ ਪਾਸ, ਕੱਦ ਪੰਜ ਗਿਆਰਾਂ, ਉਮਰ ਉੱਨੀ ਸੌ ਅਠਾਨਵੇਂ, ਭੈਣ ਇੱਕ ਅਨਮੈਰਿਡ, ਕੈਨੇਡਾ ਵਰਕ ਪਰਮਿਟ ਤੇ ਆ ਉਹ, ਭਰਾ ਅਨਮੈਰਿਡ ਹੈ ਜੀ, ਕਾਸਟ ਹੈ ਜੱਟ ਸਿੱਖ, ਗੋਤ ਹੈ ਧਾਲੀਵਾਲ, ਕੰਮ ਖੇਤੀਬਾੜੀ, ਜ਼ਮੀਨ ਛੇ ਕਿੱਲੇ, ਦੋ ਭਰਾਵਾਂ ਕੋਲ ਤਿੰਨ ਤਿੰਨ ਕਿੱਲੇ ਆ ਜੀ। ਰਿਸ਼ਤਾ ਘਰੇਲੂ ਕੰਮਕਾਰ ਵਾਲੀ ਕੁੜੀ ਦਾ ਹੋਵੇ। ਨੰਬਰ ਨੋਟ ਕਰੋ ਪਲੱਸ ਇੱਕ ਸੱਤ ਸੱਤ ਅੱਠ ਇੱਕ ਨੌਂ ਦੋ ਨੌਂ ਅੱਠ ਸੱਤ ਤਿੰਨ ਸੱਤ। ਅਗਲਾ ਰਿਸ਼ਤਾ ਹੈ ਉਨਾਸੀ ਸੌ ਚਾਲੀ ਪ੍ਰੋਫਾਈਲ, ਨਾਮ ਹੈ ਗੁਰਲਾਲ ਸਿੰਘ, ਪਿੰਡ ਭਾਗੀਕੇ ਤੋਂ ਰਿਸ਼ਤਾ, ਜ਼ਮੀਨ ਮੁੰਡੇ ਨੂੰ ਇੱਕ ਕਿੱਲਾ, ਉਮਰ ਇੱਕ ਇੱਕ ਉੱਨੀ ਸੌ ਅਠਾਨਵੇਂ, ਪੜ੍ਹਾਈ ਪਲੱਸ ਟੂ ਪਾਸ, ਗੋਤ ਹੈ ਸਿੱਧੂ, ਕਾਸਟ ਹੈ ਜੱਟ ਸਿੱਖ, ਕੱਦ ਛੇ ਫੁੱਟ, ਦੋ ਭਰਾ ਨੇ, ਮੁੰਡੇ ਦਾ ਦੁਬਈ ਦਾ ਲਾਇਸੈਂਸ ਬਣਿਆਗਾ, ਬਾਕੀ ਜੀਸੀਬੀ ਆਪਰੇਟਰ ਹੈ ਜੀ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ, ਮੰਗ ਕੋਈ ਨਹੀਂ, ਮੁੰਡਾ ਨਸ਼ਾ ਰਹਿਤ ਹੈ ਜੀ। ਨੰਬਰ ਨੋਟ ਕਰੋ ਨੜਿਨਵੇਂ ਇੱਕ ਸੌ ਪਚਵੰਜਾ ਪੈਂਹਠ ਪੰਜ ਸੌ ਇੱਕੀ।
ਅਗਲਾ ਮੁੰਡੇ ਦਾ ਰਿਸ਼ਤਾ ਹੈ ਜੀ ਉਨਾਸੀ ਸੌ ਇਕਤਾਲੀ ਪ੍ਰੋਫਾਈਲ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ, ਗੋਤ ਇਹਨਾਂ ਦਾ ਪੰਨੂ, ਕੱਦ ਪੰਜ ਦਸ, ਜਨਮ ਮਿਤੀ ਇਕੱਤੀ ਪੰਜ ਉੱਨੀ ਸੌ ਬਾਨਵੇਂ, ਪੜ੍ਹਾਈ ਬੀਏ ਪੁਰਤਗਾਲ ਚੋਂ ਪੀਆਰ, ਜ਼ਮੀਨ ਹੈ ਡੇਢ ਕਿੱਲਾ ਜੀ। ਮੁੰਡਾ ਨਸ਼ਾ ਰਹਿਤ ਆ। ਪਰਿਵਾਰ 'ਚ ਮੁੰਡੇ ਦੇ ਮਾਤਾ ਕੈਨੇਡਾ ਪੀਆਰ ਹੈ, ਤਿੰਨ ਭੈਣਾਂ ਮੈਰਿਡ ਹੈ, ਇੱਕ ਕੈਨੇਡਾ ਆਰਨ, ਇੱਕ ਸਰਕਾਰੀ ਟੀਚਰ ਹੈ, ਇੱਕ ਘਰੇਲੂ। ਬਾਕੀ ਉਸਦੇ ਪਤਾ ਜਿਹੜੇ ਪਤੀ ਆ, ਉਹ ਵੀ ਇਟਲੀ ਵਿੱਚ ਨੇ, ਪਿਤਾ ਜੀ ਐਕਸਪਾਇਰ ਆ। ਆਮਦਨ ਮੁੰਡੇ ਨੂੰ ਅੱਸੀ ਹਜ਼ਾਰ ਤੋਂ ਪਚਾਸੀ ਹਜ਼ਾਰ ਹੈ। ਰਿਸ਼ਤਾ ਜੱਟ ਸਿੱਖ ਪਰਿਵਾਰ ਦੀ ਲੜਕੀ ਹੋਵੇ, ਸਿਆਣੀ ਤੇ ਸਮਝਦਾਰ ਪਰਿਵਾਰ ਤੇ ਹੋਰ ਮਿਲਾ ਮੇਲ ਮਿਲਾਪ ਲਈ ਮਿਲ ਵਰਤਣ ਵਾਲੇ ਵਾਲਾ ਹੋਵੇ ਜੀ। ਬਾਕੀ ਕੋਈ ਵੀ ਡਿਮਾਂਡ ਨਹੀਂ। ਨੰਬਰ ਨੋਟ ਕਰੋ ਅਠਾਨਵੇਂ ਅੱਠ ਸੌ ਚੁਰਾਸੀ ਬਾਈ ਇੱਕ ਸੌ ਪੰਜਾਹ। ਅਗਲਾ ਰਿਸ਼ਤਾ ਹੈ ਉਨਾਸੀ ਸੌ ਬਿਆਲੀ, ਨਾਮ ਹੈ ਸੁਖਚੈਨ ਸਿੰਘ, ਕਾਸਟ ਹੈ ਜੱਟ ਸਿੱਖ, ਉਮਰ ਅੱਠ ਚਾਰ ਦੋ ਹਜ਼ਾਰ ਦੋ ਦਾ ਬਰਥ, ਪੜ੍ਹਾਈ ਬੀਏ ਪਾਸ, ਜ਼ਮੀਨ ਚਾਰ ਕਿੱਲੇ, ਗੋਤ ਹੈ ਜੀ ਧਾਲੀਵਾਲ, ਹਾਈਟ ਛੇ ਫੁੱਟ, ਜ਼ਿਲ੍ਹਾ ਬਰਨਾਲਾ। ਮੁੰਡਾ ਨਸ਼ਾ ਰਹਿਤ ਤੇ ਸ਼ੁੱਧ ਵੈਸ਼ਨੂ ਆ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ, ਮੁੰਡਾ ਸਿਆਣਾ ਤੇ ਸਮਝਦਾਰ ਹੈ ਜੀ। ਨੰਬਰ ਨੋਟ ਕਰੋ ਬਾਹਠ ਤਿੰਨ ਸੌ ਨੱਬੇ ਬਿਆਲੀ ਸੱਤ ਸੌ ਸਤਾਸੀ। ਅਗਲਾ ਰਿਸ਼ਤਾ ਹੈ ਉਨਾਸੀ ਸੌ ਤਰਤਾਲੀ ਪ੍ਰੋਫਾਈਲ, ਨਾਮ ਹੈ ਗੁਰਮੁਖ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਪੜ੍ਹਾਈ ਪਲੱਸ ਟੂ ਪਾਸ, ਕੱਦ ਪੰਜ ਸੱਤ, ਕੰਮ ਹੈ ਜੀ ਖੇਤੀਬਾੜੀ, ਜ਼ਮੀਨ ਦੋ ਭਰਾਵਾਂ ਕੋਲ ਛੇ ਕਿੱਲੇ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ। ਪਰਿਵਾਰ 'ਚ ਮੁੰਡੇ ਦੇ ਮਾਤਾ ਪਿਤਾ, ਭੈਣ ਕੋਈ ਨਹੀਂ। ਮੁੰਡਾ ਮੋਨਾ ਤੇ ਨਸ਼ਾ ਰਹਿਤ ਆ। ਪਰਿਵਾਰ ਵੈਸ਼ਨੂ ਆ, ਘਰ-ਬਾਰ ਵਧੀਆ ਬਣਿਆ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ। ਨੰਬਰ ਨੋਟ ਕਰੋ ਤਿਹੱਤਰ ਚਾਰ ਸੌ ਪਝੱਤਰ ਜ਼ੀਰੋ ਤਰਤਾਲੀ ਜ਼ੀਰੋ ਪੰਜ। ਅਗਲਾ ਮੁੰਡੇ ਦਾ ਰਿਸ਼ਤਾ ਹੈ ਜੀ ਉਨਾਸੀ ਸੌ ਚੁਤਾਲੀ ਪ੍ਰੋਫਾਈਲ, ਜ਼ਿਲ੍ਹਾ ਫਰੀਦਕੋਟ, ਨਾਮ ਹੈ ਜਸਪਾਲ ਸਿੰਘ, ਉਮਰ ਤੀਹ ਸਾਲ, ਹਾਈਟ ਪੰਜ ਦਸ, ਪੜ੍ਹਾਈ ਬੀਏ ਪਾਸ, ਕਾਸਟ ਹੈ ਜੱਟ ਸਿੱਖ, ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ ਮੈਰਿਡ, ਸਾਰੀ ਫੈਮਿਲੀ ਵੈਸ਼ਨੂ ਤੇ ਮੁੰਡਾ ਨਸ਼ਾ ਰਹਿਤ ਹੈ, ਸਰਦਾਰ ਹੈ ਜੀ। ਜ਼ਮੀਨ ਇਹਨਾਂ ਕੋਲ ਤਿੰਨ ਕਿੱਲੇ, ਕੰਮ ਮੁੰਡਾ ਕਲੌਥ ਦਾ ਬਿਜ਼ਨਸ ਹੈ ਜੀ। ਮਾਤਾ ਪਿਤਾ ਅੰਮ੍ਰਿਤਧਾਰੀ ਆ, ਵਧੀਆ ਕੋਠੀ ਪਾਈ ਆ, ਮੁੰਡੇ ਦਾ ਸੁਭਾਅ ਵਧੀਆ ਹੈਗਾ। ਰਿਸ਼ਤਾ ਕੁੜੀ ਪੜ੍ਹੀ ਲਿਖੀ ਤੇ ਸਿਆਣੀ ਹੋਵੇ। ਨੰਬਰ ਨੋਟ ਕਰੋ ਛਿਆਨਵੇਂ ਪੰਜ ਸੌ ਤੀਹ ਜ਼ੀਰੋ ਨੱਬੇ ਜ਼ੀਰੋ ਦੋ। ਅਗਲਾ ਰਿਸ਼ਤਾ ਹੈ ਮੁੰਡੇ ਦਾ ਉਨਾਸੀ ਸੌ ਪੰਤਾਲੀ ਪ੍ਰੋਫਾਈਲ ਹੈ ਜੀ, ਨਾਮ ਹੈ ਅਮਰਪਾ ਅੰਮ੍ਰਿਤਪਾਲ ਸਿੰਘ, ਏਰੀਆ ਜਗਰਾਓ, ਜ਼ਮੀਨ ਦੋ ਕਿੱਲੇ, ਕੰਮ ਪ੍ਰਾਈਵੇਟ, ਸੈਲਰੀ ਪੰਦਰਾਂ ਹਜ਼ਾਰ ਆ ਜੀ। ਫੈਮਿਲੀ 'ਚ ਮਾਤਾ ਤੇ ਮੁੰਡਾ ਬਸ ਦੋ ਜਾਣੇ ਆ ਜੀ, ਪਿਤਾ ਐਕਸਪਾਇਰ ਆ, ਭੈਣਾਂ ਦੋ ਮੈਰਿਡ ਆ। ਮੰਗ ਪਲੱਸ ਟੂ ਪਾਸ ਘਰੇਲੂ ਕੁੜੀ ਦਾ ਰਿਸ਼ਤਾ ਹੋਵੇ, ਮੁੰਡਾ ਮੋਨਾ ਤੇ ਨਸ਼ਾ ਰਹਿਤ ਆ, ਵਧੀਆ ਪਰਿਵਾਰ ਆ। ਪਰਿਵਾਰ ਦਾ ਨੰਬਰ ਹੈ ਅਠਾਨਵੇਂ ਇੱਕ ਸੌ ਇਕਤਾਲੀ ਸੈਂਤੀ ਜ਼ੀਰੋ ਬਾਈ। ਅਗਲਾ ਰਿਸ਼ਤਾ ਹੈ ਉਨਾਸੀ ਸੌ ਛਿਆਲੀ ਪ੍ਰੋਫਾਈਲ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੰਘਾ, ਕੱਦ ਪੰਜ ਨੌ, ਉਮਰ ਦਸੰਬਰ ਉੱਨੀ ਸੌ ਸਤਾਨਵੇਂ, ਪੜ੍ਹਾਈ ਬੀਏ ਪਾਸ, ਕੰਮ ਖੇਤੀਬਾੜੀ, ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ, ਜ਼ਮੀਨ ਛੇ ਕਿੱਲੇ ਦੋ ਭਰਾਵਾਂ ਕੋਲ, ਸਾਢੇ ਤਿੰਨ ਤਿੰਨ ਕਿੱਲੇ ਜ਼ਮੀਨ ਆਉਂਦੀ ਆ।
ਸਾਢੇ ਤਿੰਨ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸਾਊ ਪਰਿਵਾਰ ਆ, ਵੈਸ਼ਨੂ ਤੇ ਨਸ਼ਾ ਰਹਿਤ ਮੁੰਡਾ। ਮੁੰਡਾ ਸੋਹਣਾ ਤੇ ਸਮਝਦਾਰ ਆ, ਮੰਗ ਕੋਈ ਨਹੀਂ, ਕੁੜੀ ਵਾਲੇ ਬਰਾਤ ਦੀ ਸੇਵਾ ਕਰਦਾ। ਨੰਬਰ ਨੋਟ ਕਰੋ ਤਿਹੱਤਰ ਚਾਰ ਸੌ ਤਿਹੱਤਰ ਨੱਬੇ ਛੇ ਸੌ ਛੱਤੀ, ਇਹ ਪਰਿਵਾਰ ਦਾ ਨੰਬਰ ਸੀ। ਅਗਲਾ ਜਿਹੜਾ ਰਿਸ਼ਤਾ ਹੈ ਉਨਾਸੀ ਸੌ ਸੰਤਾਲੀ ਪ੍ਰੋਫਾਈਲ ਹੈ ਜੀ। ਨਾਮ ਮੁੰਡੇ ਦਾ ਹਰਭਜਨ ਸਿੰਘ, ਗੁਰਸਿੱਖ ਅੰਮ੍ਰਿਤਧਾਰੀ ਆ, ਉਮਰ ਪੱਚੀ ਗਿਆਰਾਂ ਉੱਨੀ ਸੌ ਅਠਾਨਵੇਂ, ਮੁੰਡੇ ਦੀ ਉਮਰ ਸਤਾਈ ਸਾਲ ਹੈ ਜੀ, ਹਾਈਟ ਪੰਜ ਅੱਠ, ਰੰਗ ਸਾਵਲਾ, ਪਲੇਸ ਆਫ ਬਰਥ ਦਿੱਲੀ ਤੋਂ ਆ, ਪੇਰੈਂਟਸ ਹਾਊਸ ਲੁਧਿਆਣਾ, ਪੜ੍ਹਾਈ BCom graduation plus engineering diploma, work work as a engineering in M N C S, settled ਹੈ ਜੀ। ਮੁੰਡਾ ਵਧੀਆ ਇੰਡੀਆ ਮਲਟੀਨੈਸ਼ਨਲ ਕੰਪਨੀ ਵਿੱਚ ਜੌਬ ਕਰਦਾ ਹੈਗਾ, ਸੈਲਰੀ ਸੱਠ ਹਜ਼ਾਰ ਰੁਪਈਆ ਮੰਥਲੀ। ਪਰਿਵਾਰ 'ਚ ਮਾਤਾ ਜੀ ਹੈ, ਪਿਤਾ ਐਕਸਪਾਇਰ, ਭਰਾ ਮੈਰਿਡ ਹੈ, ਭੈਣਾਂ ਦੋ ਮੈਰਿਡ। ਰਿਸ਼ਤਾ ਕੁੜੀ ਪੜ੍ਹੀ ਲਿਖੀ ਤੇ ਸਿਆਣੀ ਹੋਵੇ, ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ। ਨੰਬਰ ਨੋਟ ਕਰੋ ਛਿਆਨਵੇਂ ਪੰਜ ਸੌ ਨੌ ਪੰਝੱਤਰ ਛੇ ਸੌ ਛੱਬੀ। ਅਗਲਾ ਰਿਸ਼ਤਾ ਹੈ ਉਨਾਸੀ ਸੌ ਅਠਤਾਲੀ ਪ੍ਰੋਫਾਈਲ ਹੈ ਜੀ। ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਉਮਰ ਸੋਲਾਂ ਜੁਲਾਈ ਉੱਨੀ ਸੌ ਚੁਰਾਨਵੇਂ, ਜ਼ਿਲ੍ਹਾ ਬਠਿੰਡਾ, ਕੱਦ ਪੰਜ ਦਸ, ਪੜ੍ਹਾਈ ਬੀਬੀਏ, ਕੰਮ ਪ੍ਰੋਫੈਸ਼ਨਲ, ਵਧੀਆ ਆਮਦਨ ਹੈ ਜੀ। ਮੁੰਡਾ ਕੈਨੇਡਾ 'ਚ ਹੈ, ਰਿਹਾਇਸ਼ ਅਤੇ ਇਮੀਗ੍ਰੇਸ਼ਨ ਦੇਸ਼ ਕੈਨੇਡਾ। ਮੁੰਡਾ ਕੈਨੇਡਾ ਗਿਆ ਹੋਇਆ, ਵਰਕ ਪਰਮਿਟ ਤੇ ਆ, ਰਿਹਾਇਸ਼ ਬਰੈਂਪਟਨ ਓਨਟਾਰੀਓ ਕੈਨੇਡਾ। ਪਿਤਾ ਜੀ ਕੰਮ ਖੇਤੀਬਾੜੀ, ਮਾਤਾ ਜੀ ਘਰੇਲੂ ਔਰਤ, ਇੱਕ ਭਰਾ ਮੈਰਿਡ, ਉਹ ਆਰਮੀ ਆਫੀਸਰ ਹੈ, ਇੱਕ ਭੈਣ ਮੈਰਿਡ ਹੈ ਤੇ ਮੁੰਡਾ ਨਸ਼ਾ ਰਹਿਤ ਆ, ਜ਼ਮੀਨ ਸੱਤ ਕਿੱਲੇ, ਵਧੀਆ ਪਿੰਡ 'ਚ ਕੋਠੀ ਪਾਈ ਹੈ। ਰਿਸ਼ਤਾ ਕੁੜੀ ਕੈਨੇਡਾ ਵਰਕ ਪਰਮਿਟ ਤੇ ਜਾਂ ਪੀਆਰ ਹੋਵੇ, ਸਿਆਣੀ ਤੇ ਸਮਝਦਾਰ ਹੋਵੇ। ਨੰਬਰ ਨੋਟ ਕਰੋ ਸੱਤ ਜ਼ੀਰੋ ਜ਼ੀਰੋ ਨੌਂ ਜ਼ੀਰੋ ਨੌਂ ਚਾਰ ਤਿੰਨ ਤਿੰਨ ਛੇ ਜਾਂ ਫਿਰ ਇਸ ਨੰਬਰ ਤੇ ਤਿਹੱਤਰ ਅੱਠ ਸੌ ਦੋ ਪੱਚੀ ਦੋ ਸੌ ਪਚਾਨਵੇਂ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਉਨਾਸੀ ਸੌ ਉਣੰਜਾ ਪ੍ਰੋਫਾਈਲ, ਨਾਮ ਹੈ ਰਣਵੀਰ ਸਿੰਘ, ਕੱਦ ਛੇ ਫੁੱਟ, ਉਮਰ ਬਾਈ ਗਿਆਰਾਂ ਉੱਨੀ ਸੌ ਅਠਾਨਵੇਂ, ਪੜ੍ਹਾਈ B A plus agriculture diploma, caste ਹੈ ਜੱਟ ਸਿੱਖ, ਗੋਤ ਹੈ ਸਮਰਾ, ਜ਼ਮੀਨ ਛੇ ਕਿੱਲੇ, ਵੱਡਾ ਭਰਾ ਕੈਨੇਡਾ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਪਿੰਡ ਤੋਂ ਆ ਜੀ ਰਿਸ਼ਤਾ ਮੁੰਡੇ ਦਾ। ਰਿਸ਼ਤਾ ਕੁੜੀ ਪੜ੍ਹੀ ਲਿਖੀ ਸਿਆਣੀ ਹੋਵੇ। ਨੰਬਰ ਨੋਟ ਕਰੋ ਅਠਾਨਵੇਂ ਇੱਕ ਸੌ ਚੁਤਾਲੀ ਛੱਤੀ ਚਾਰ ਸੌ ਅੱਠ। ਅਗਲਾ ਰਿਸ਼ਤਾ ਹੈ ਉਨਾਸੀ ਸੌ ਪੰਜਾਹ ਪ੍ਰੋਫਾਈਲ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਪਰਿਵਾਰ 'ਚ ਮੁੰਡੇ ਦੇ ਮਾਤਾ ਪਿਤਾ ਤੇ ਇੱਕ ਭੈਣ, ਕੰਮ ਖੇਤੀਬਾੜੀ ਕਰਦਾ, ਪੜ੍ਹਾਈ ਪਲੱਸ ਟੂ ਪਾਸ, ਕੱਦ ਛੇ ਫੁੱਟ। ਰਿਸ਼ਤਾ ਕੁੜੀ ਘਰ 'ਚ ਕੰਮਕਾਰ ਵਾਲੀ ਹੋਵੇ, ਸਿਆਣੀ ਤੇ ਸਮਝਦਾਰ। ਮੁੰਡੇ ਦਾ ਅੰਮ੍ਰਿਤ ਛਕਿਆ ਹੋਇਆ, ਉਮਰ ਮੁੰਡੇ ਦੀ ਅਠਾਈ ਸਾਲ ਹੈ, ਜ਼ਮੀਨ ਪੰਜ ਕਿੱਲੇ। ਨੰਬਰ ਨੋਟ ਕਰੋ ਪਚਾਨਵੇਂ ਚਾਰ ਸੌ ਨੜਿਨਵੇਂ ਉਨਤਾਲੀ ਚਾਰ ਸੌ ਪੰਦਰਾਂ, ਇਹ ਪਰਿਵਾਰ ਦਾ ਕੰਟੈਕਟ ਨੰਬਰ ਸੀ, ਤੁਸੀਂ ਸਿੱਧੀ ਗੱਲਬਾਤ ਕਰਨੀ ਹੈ ਜੀ। ਅਗਲੇ ਰਿਸ਼ਤਾ ਕੁੜੀਆਂ ਦੇ ਦੇਖੋ ਜੀ ਨੰਬਰਾਂ ਸਮੇਤ।
ਸਿਲਾਈ ਦਾ ਕੰਮ ਕਰਦੀ ਕੁੜੀ ਦਾ ਰਿਸ਼ਤਾ ਦੇਖੋ। ਨਾਮ ਹੈ ਕੌਰ, ਕਾਸਟ ਹੈ ਰਵਿਦਾਸੀਆ ਸਿੱਖ, ਉਮਰ ਉੱਨੀ ਸੌ ਤਰਾਨਵੇਂ, ਕੱਦ ਪੰਜ ਸੱਤ, ਜ਼ਿਲ੍ਹਾ ਜਲੰਧਰ, ਪੜ੍ਹਾਈ ਪਲੱਸ ਟੂ ਪਾਸ, ਤਿੰਨ ਸਾਲ ਦਾ ਫੈਸ਼ਨ ਡਿਜ਼ਾਈਨਿੰਗ ਡਿਪਲੋਮਾ ਗਾ, ਕੰਮ ਹੈ ਜੀ ਬੁਟੀਕ ਦਾ। ਤਿੰਨ ਭੈਣਾਂ, ਸਭ ਮੈਰਿਡ ਆ, ਪਿਤਾ ਜੀ ਐਕਸਪਾਇਰ, ਮਾਤਾ ਜੀ ਆ, ਇੱਕ ਭਰਾ ਕੁਆਰਾ ਗਾ। ਲੋੜ ਆ ਰਿਸ਼ਤਾ ਜਲੰਧਰ, ਯੂਰਪ, ਕੈਨੇਡਾ ਵਾਲੇ ਹੋਣ, ਮੁੰਡੇ ਦੀ ਉਮਰ ਤੀਹ ਤੋਂ ਪੈਂਤੀ ਸਾਲ ਤੱਕ ਵਾਲੇ ਹੀ ਸੰਪਰਕ ਕਰਨ। ਨੰਬਰ ਨੋਟ ਕਰੋ ਅਠਾਨਵੇਂ ਪੰਜ ਸੌ ਪੰਜਾਹ ਸਤਾਨਵੇਂ ਅੱਠ ਸੌ ਸਤਾਈ। ਅਗਲਾ ਰਿਸ਼ਤਾ ਲੜਕੀ ਦਾ ਰਿਸ਼ਤਾ, ਨਾਮ ਹੈ ਕੌਰ, ਜਨਮ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਸੋਹਣੀ ਸੁਨੱਖੀ ਲੜਕੀ ਆ, ਪੜ੍ਹਾਈ ਪਲੱਸ ਟੂ ਪਾਸ ਤੇ ਨਾਲ ਹੀ ਲੜਕੀ ਨੇ V L C C ਦਾ ਕੋਰਸ ਕਰਿਆ, ਮੇਕਅਪ ਸਕਿਨ ਪਲੱਸ ਹੇਅਰ ਦਾ, ਕਾਸਟ ਰਵਿਦਾਸੀਆ, ਏਰੀਆ ਫਿਲੌਰ। ਲੋੜ ਹੈ ਲੜਕਾ ਵਧੀਆ ਤੇ ਵੈਸ਼ਨੂ ਹੋਵੇ, ਫਗਵਾੜਾ, ਜਲੰਧਰ, ਲੁਧਿਆਣਾ ਨੂੰ ਪਹਿਲਾ। ਨੰਬਰ ਨੋਟ ਕਰੋ ਸਤੱਤਰ ਇੱਕ ਸੌ ਸਤਾਨਵੇਂ ਇਕਾਨਵੇਂ ਚਾਰ ਸੌ ਇਕਿਆਸੀ। ਮੰਗਲੀਕ ਲੜਕੀ ਦਾ ਰਿਸ਼ਤਾ ਦੇਖੋ ਜੀ। ਨਾਮ ਹੈ ਕੌਰ, ਜਨਮ ਉੱਨੀ ਸੌ ਉਣਾਨਵੇਂ, ਪੜ੍ਹਾਈ ਬਾਰ੍ਹਵੀਂ ਪਾਸ ਤੇ ਕੰਪਿਊਟਰ ਡਿਜ਼ਾਈਨਿੰਗ ਕੋਰਸ, ਡਿਵੋਰਸ ਹੈ ਜੀ, ਬੱਚਾ ਕੋਈ ਨਹੀਂ, ਕਾਸਟ ਹੈ ਮਹਿਰਾ ਰਾਜਪੂਤ ਕਸ਼ਯਪ, ਏਰੀਆ ਜਲੰਧਰ। ਰਿਸ਼ਤਾ ਲੜਕਾ ਵਧੀਆ ਤੇ ਵੈਸ਼ਨੂ ਹੋਵੇ, ਲੜਕਾ ਸੇਮ ਕਾਸਟ ਵਾਲੇ ਸੰਪਰਕ ਕਰਨ, ਚੰਗੀ ਜੌਬ ਕਰਦਾ ਹੋਵੇ। ਨੰਬਰ ਨੋਟ ਕਰੋ ਅਠਾਨਵੇਂ ਸੱਤ ਸੌ ਬਹੱਤਰ ਤਰਤਾਲੀ ਨੌਂ ਸੌ ਉਨਤਾਲੀ। ਇਹ ਸੀ ਅੱਜ ਦੇ ਨਵੇਂ ਰਿਸ਼ਤੇ ਮੁੰਡੇ ਕੁੜੀਆਂ ਦੇ ਨੰਬਰਾਂ ਸਮੇਤ। ਤੁਸੀਂ ਸਿੱਧੀ ਗੱਲਬਾਤ ਕਰਨੀ ਆ। ਬਾਕੀ ਜਿਹੜਾ ਪਰਿਵਾਰ ਚੈਨਲ ਤੇ ਜਾਂ ਇੰਸਟਾਗ੍ਰਾਮ ਤੇ ਜੁੜਿਆ, ਫੋਲੋ ਜ਼ਰੂਰ ਕਰ ਲਿਓ। ਅਸੀਂ ਵੀ ਮਿਹਨਤ ਕਰਕੇ ਪਰਿਵਾਰਾਂ ਨੂੰ ਰਿਸ਼ਤੇ ਮੈਚ ਕਰਕੇ ਦੇ ਰਹੇ ਹਾਂ। ਬਾਕੀ ਹੋ ਬਹੁਤ ਰਹੇ ਆ ਚੈਨਲ ਰਾਹੀਂ ਰਿਸ਼ਤੇ। ਤੁਸੀਂ ਆਪਣਾ ਬਾਇਓਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਧੰਨਵਾਦ ਜੀ।